ਮੈਂ ਬਹੁਤ ਮਿਹਨਤ ਕੀਤੀ ਹੈ, ਮੇਰੇ ਸਟਾਫ ਦਾ ਵੀ ਅਤੇ ਮੇਰੇ ਪੇਰੈਂਟਸ ਦਾ ਵੀ ਬਹੁਤ ਯੋਗਦਾਨ ਰਿਹਾ। ਇਸ ਕਰਕੇ ਮੇਰੇ ਬਹੁਤ ਵਧੀਆ ਨੰਬਰ ਆਏ, ਮੈਨੂੰ ਬਹੁਤ ਖੁਸ਼ੀ ਹੈ।
ਘਰੇ ਇਨਵਰਟਰ ਦੀ ਵੀ ਥੋੜ੍ਹੀ ਚਲੋ ਦਿੱਕਤ ਹੈ, ਜਿਵੇਂ ਇਨਵਰਟਰ ਵੀ ਨਹੀਂ ਹੈ ਇਹਨਾਂ ਕੋਲ ਅਤੇ ਮੋਬਾਈਲ ਦੀ ਰੋਸ਼ਨੀ 'ਤੇ ਇਹ ਰਾਤ ਨੂੰ ਪੜ੍ਹਦੀ ਰਹੀ ਹੈ। ਅਸੀਂ ਇਹਨੂੰ ਦਿਲੋਂ ਸਲਿਊਟ ਕਰਦੇ ਹਾਂ ਅਤੇ ਭਵਿੱਖ 'ਚ ਕਦੇ ਵੀ ਇਹਨੂੰ ਸਾਡੇ ਤੱਕ ਕੋਈ ਲੋੜ ਹੋਵੇ, ਅਸੀਂ ਇਹਦੇ ਲਈ ਹਰ ਮਦਦ ਲਈ ਇਹਨੂੰ ਤਿਆਰ ਹਾਂ। ਫਾਈਨੈਂਸ਼ੀਅਲੀ ਜਦੋਂ ਵੀ ਪੜ੍ਹਨਾ ਇਹਨੇ, ਅਸੀਂ ਕਦੇ ਵੀ ਇਸ ਤੋਂ ਪਿੱਛੇ ਨਹੀਂ ਹਟਾਂਗੇ।
ਭਾਵੇਂ ਘੱਗਰ ਦੀ ਮਾਰ ਕਰਕੇ ਵੀ ਸਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਸਾਡਾ ਸਟਾਫ ਵਧਾਈ ਦਾ ਪਾਤਰ ਆ ਵੀ ਸਾਡੀ ਜਿਹੜੀ ਬੱਚੀ ਅਮੀਕਾ ਨੇ ਬਲਾਕ ਦੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਤੇ ਅਸੀਂ ਸਾਰੇ ਸਟਾਫ ਨੂੰ, ਮਤਲਬ ਪਿੰਡ ਵਾਸੀਆਂ ਨੂੰ, ਇਹਨਾਂ ਦੇ ਫਾਦਰ ਸਾਹਿਬ ਨੂੰ ਮੁਬਾਰਕਬਾਦ ਦਿੰਦੇ ਆ।
ਦੇਸੀ ਘਿਓ ਨੂੰ ਕਹਿੰਦੇ ਆ ਵੀ ਕੋਈ ਦੱਸਣਾ ਨਹੀਂ ਪੈਂਦਾ ਕਿ ਮੇਰੇ 'ਚ ਤਾਕਤ ਹੈ, ਪਰ ਦੇਸੀ ਘਿਓ ਦੇ ਵਿੱਚ ਬਹੁਤ ਸੋਹਣੀਆਂ ਐਡਸ ਲਗਾਈਆਂ ਜਾਂਦੀਆਂ। ਜਿਵੇਂ ਤੁਸੀਂ ਪਿਛਲੀ ਗੱਲ 'ਚ ਕਹਿੰਦੇ ਹੁੰਦੇ ਵੀ ਗੱਲ ਨੂੰ ਘੁਮਾ ਕੇ ਕਹਿਣਾ, ਮੈਂ ਸਿੱਧਾ ਵੀ ਕਿਸੇ ਵੀ ਸਕੂਲ ਦਾ ਵਿਰੋਧ ਨਹੀਂ ਕਰ ਸਕਦਾ, ਕਿਉਂਕਿ ਸਾਰੇ ਸਕੂਲ, ਜਿੰਨੀਆਂ ਵੀ ਸੰਸਥਾਵਾਂ ਸਿੱਖਿਆ ਨੂੰ ਦੇ ਪ੍ਰਤੀ ਹੁੰਦੀਆਂ ਨੇ, ਸਾਰੀਆਂ ਸੰਸਥਾਵਾਂ ਵਧੀਆ ਹੀ ਐਜੂਕੇਸ਼ਨ ਦਿੰਦੀਆਂ ਨੇ। ਪਰ ਮੈਂ ਇਹ ਕਹਿਣਾ ਵੀ ਜਿਹੜੀ ਦੇਸੀ ਘਿਓ ਦੀ ਮੈਂ ਗੱਲ ਕਰਦਾ ਵੀ ਦੇਸੀ ਘਿਓ ਨੂੰ ਦੱਸਣਾ ਨਹੀਂ ਪੈਂਦਾ ਕਿ ਮੇਰੇ 'ਚ ਤਾਕਤ ਹੈਗੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਆ ਸੁਖਵਿੰਦਰ ਨਿੱਕੂ। ਮਾਨਸਾ ਜ਼ਿਲ੍ਹਾ ਕਾਫੀ ਟਾਈਮ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਮਾਨਸਾ ਜ਼ਿਲ੍ਹਾ ਜਿਹੜਾ ਬੈਕਵਰਡ ਆ, ਪਰ ਪਿਛਲੇ 1 ਸਾਲ ਤੋਂ ਇੱਕ ਤੋਂ ਬਾਅਦ ਇੱਕ, ਚਾਹੇ ਉਹ ਐਜੂਕੇਸ਼ਨ, ਚਾਹੇ ਉਹ ਸਪੋਰਟਸ ਦੇ ਖੇਤਰ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਜਿਹੜੇ ਬੱਚੇ ਆ ਉਹ ਮੱਲਾਂ ਮਾਰ ਰਹੇ ਆ। ਅੱਜ ਅਸੀਂ ਫੂਸ ਮੰਡੀ ਪਿੰਡ ਦੇ ਵਿੱਚ ਖੜ੍ਹੇ ਆ, ਜਿੱਥੇ ਇੱਕ ਬੱਚੀ ਬਲਾਕ ਦੇ ਵਿੱਚ ਪਹਿਲੇ ਨੰਬਰ ਤੇ 8ਵੀਂ ਕਲਾਸ ਦੇ ਵਿੱਚੋਂ ਅਵਲ ਆਈ ਆ। ਇੱਕ ਵਾਰੀ ਉਹਦੇ ਨਾਲ ਗੱਲ ਵੀ।
ਅਮਿਕਾ ਦੇਵੀ।
ਤੇ ਕਿੰਨੀ ਕੁ ਮਿਹਨਤ ਕੀਤੀ?
ਮੈਂ ਬਹੁਤ ਮਿਹਨਤ ਕੀਤੀ ਹੈ, ਮੇਰੇ ਸਟਾਫ ਦਾ ਵੀ ਅਤੇ ਮੇਰੇ ਪੇਰੈਂਟਸ ਦਾ ਵੀ ਬਹੁਤ ਯੋਗਦਾਨ ਰਿਹਾ। ਇਸ ਕਰਕੇ ਮੇਰੇ ਬਹੁਤ ਵਧੀਆ ਨੰਬਰ ਆਏ, ਮੈਨੂੰ ਬਹੁਤ ਖੁਸ਼ੀ ਹੈ।
ਤੇ ਜੇ ਕਹਿੰਦੇ ਆ ਵੀ ਜਿਹੜੀ ਮੈਰਿਟ ਸੀ, ਮੈਰਿਟ ਦੇ ਵਿੱਚ ਇੱਕ ਨੰਬਰ ਘਟ ਗਿਆ, ਉਹ ਕੀ ਕਾਰਨ ਹੋ ਗਿਆ? ਕਿ ਕਿਤੇ ਨਾ ਕਿਤੇ ਕਮੀ ਰਹਿ ਗਈ?
ਸ਼ਾਇਦ ਕਿਤੇ ਨਾ ਕਿਤੇ ਕਮੀ ਰਹਿ ਗਈ ਹੋਊਗੀ।
ਇਹਦੀ ਸਾਰੀ ਕਸਰ ਅਗਲੀ ਕਲਾਸ 'ਚ ਹੋ ਜੂ?
ਹਾਂਜੀ, ਅਗਲੀ ਕਲਾਸ 'ਚ ਮੈਂ ਫਸਟ ਆ ਕੇ ਦਿਖਾਊਂਗੀ।
ਅੱਛਾ, ਫਾਦਰ ਸਾਹਿਬ ਕੀ ਕਰਦੇ?
ਬਿਜਲੀ ਦਾ ਕੰਮ ਕਰਦੇ ਨੇ, ਇਲੈਕਟ੍ਰੀਸ਼ੀਅਨ।
ਤੇ ਕੀ ਇਹ ਕੁਝ ਕਹਿਣਾ ਚਾਹੋਗੇ, ਜਿਵੇਂ ਪ੍ਰਾਈਵੇਟ ਸਕੂਲਾਂ ਵੱਲ ਜ਼ਿਆਦਾ ਜਾਂਦੇ ਆ ਹਨਾ ਬੱਚੇ, ਵੀ ਅਸੀਂ ਪ੍ਰਾਈਵੇਟ ਸਕੂਲ ਦੇ ਵਿੱਚ ਜਾਵਾਂਗੇ, ਉੱਥੇ ਪੜ੍ਹਾਈ ਚੰਗੀ ਆ, ਇੱਥੇ ਕਿਵੇਂ ਲੱਗ ਰਿਹਾ?
ਮੈਂ ਇਹ ਅਪੀਲ ਕਰਦੀ ਹਾਂ ਕਿ ਪ੍ਰਾਈਵੇਟ ਸਕੂਲਾਂ ਦੀ ਬਿਲਡਿੰਗਸ ਬਹੁਤ ਵਧੀਆ, ਪਰ ਸਰਕਾਰੀ ਸਕੂਲਾਂ ਦੀ ਬਿਲਡਿੰਗਸ ਬਹੁਤ ਵਧੀਆ ਬਣ ਚੁੱਕੀਆਂ ਨੇ। ਇੱਥੋਂ ਦੀ ਪੜ੍ਹਾਈ ਵੀ ਬਹੁਤ ਟੋਪ ਦੀ ਹੈ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਰਕਾਰੀ ਸਕੂਲਾਂ ਦੇ ਵਿੱਚ ਹੀ ਬਹੁਤ ਵਧੀਆ ਪੜ੍ਹਾਈ ਹੈ। ਬੱਚੇ ਉਰੇ ਆ ਕੇ ਪੜ੍ਹਨ ਅਤੇ ਬਿਨਾਂ ਟਿਊਸ਼ਨ ਤੋਂ ਇੱਥੇ ਬਹੁਤ ਵਧੀਆ ਪੜ੍ਹਾਈ ਹੈ।
ਬਿਲਕੁਲ ਬਿਲਕੁਲ। ਇਹਦੇ ਨਾਲ ਹੀ ਪ੍ਰਿੰਸੀਪਲ ਸਰ ਖੜ੍ਹੇ ਆ, ਉਹਨਾਂ ਨਾਲ ਵੀ ਇੱਕ ਵਾਰੀ ਗੱਲ ਕਰਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵਧਾਈਆਂ ਜੀ, ਤੁਹਾਡੇ ਸਕੂਲ ਦਾ ਬੱਚਾ ਇੰਨਾ ਵਧੀਆ ਜਿਹੜਾ ਨਤੀਜਾ ਨਿਕਲਿਆ ਤੇ ਬਹੁਤ ਜਿਹੜਾ ਨਾਂ ਰੋਸ਼ਨ ਕੀਤਾ।
ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ, ਬੱਚੀ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੇ ਸਟਾਫ ਨੂੰ, ਪਿੰਡ ਨੂੰ।
ਬੱਚੀ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਅਤੇ ਪੇਪਰਾਂ 'ਚ ਇਹਨਾਂ ਨਾਲ ਅਕਸਰ ਹੀ ਅਸੀਂ ਛੁੱਟੀ ਵਾਲੇ ਦਿਨ ਗੱਲ ਕਰਦੇ ਸੀ ਅਤੇ 5-6-6 ਘੰਟੇ ਰੋਜ਼ ਲਰਨ ਕਰਦੀ ਸੀ ਆਪਦਾ ਕੰਮ। ਇਹਨਾਂ ਦੇ ਪਿਤਾ ਜੀ ਦੱਸਦੇ ਆ ਸਾਨੂੰ ਕਿ ਘਰੇ ਇਨਵੈਟਰ ਦੀ ਵੀ ਥੋੜ੍ਹੀ ਚਲੋ ਦਿੱਕਤ ਹੈ, ਜਿਵੇਂ ਇਨਵੈਟਰ ਵੀ ਨਹੀਂ ਹੈ ਇਹਨਾਂ ਕੋਲ ਅਤੇ ਮੋਬਾਈਲ ਦੀ ਰੋਸ਼ਨੀ 'ਤੇ ਇਹ ਰਾਤ ਨੂੰ ਪੜ੍ਹਦੀ ਰਹੀ ਹੈ। ਅਸੀਂ ਇਹਨੂੰ ਦਿਲੋਂ ਸਲਿਊਟ ਕਰਦੇ ਹਾਂ ਅਤੇ ਭਵਿੱਖ 'ਚ ਕਦੇ ਵੀ ਇਹਨੂੰ ਸਾਡੇ ਤੱਕ ਕੋਈ ਲੋੜ ਹੋਵੇ, ਅਸੀਂ ਇਹਦੇ ਲਈ ਹਰ ਮਦਦ ਲਈ ਇਹਨੇ ਤਿਆਰ ਹਾਂ। ਫਾਈਨੈਂਸ਼ਲੀ ਜਿਵੇਂ ਵੀ ਪੜ੍ਹਨਾ ਇਹਨੇ, ਅਸੀਂ ਕਦੇ ਵੀ ਇਸ ਤੋਂ ਪਿੱਛੇ ਨਹੀਂ ਹਟਾਂਗੇ। ਸਾਡੇ ਬੱਚਿਆਂ ਵਰਗੀ ਹੈਗੀ ਹੈ।
ਸਰ, ਜਿਵੇਂ ਅੱਜ ਵੇਖ ਵੀ ਰਹੇ ਆ, ਸਕੂਲ ਦੀ ਬਿਲਡਿੰਗ ਜਿਹੜੀ ਆ ਬਹੁਤ ਵਧੀਆ ਬਣੀ ਹੋਈ ਆ, ਮਿਆਰ ਜਿਹੜਾ ਬਹੁਤ ਉੱਚਾ ਹੋ ਗਿਆ ਸਰਕਾਰੀ ਸਕੂਲਾਂ ਦਾ, ਪਰ ਕਿਤੇ ਨਾ ਕਿਤੇ ਫਿਰ ਵੀ ਅਜੇ ਲੋਕ ਜਿਹੜੇ ਆ ਉਹ ਡਰਦੇ ਆ ਸਰਕਾਰੀ ਸਕੂਲਾਂ ਤੋਂ, ਡਰਦੇ ਆ ਇੱਥੇ ਬੱਚੇ ਪੜ੍ਹਾਉਣ ਤੋਂ। ਇਹਦਾ ਕੀ ਕਾਰਨ ਮੰਨਦੇ ਹੋ?
ਇਹ ਹੁਣ ਦੇਖਿਆ ਤਾਂ ਸਟੇਟਸ ਸਿੰਬਲ ਬਣ ਗਿਆ ਕਿ ਮੈਂ ਪ੍ਰਾਈਵੇਟ ਸਕੂਲ 'ਚ ਲਵਾਉਣਾ ਆਪਦਾ ਬੱਚਾ। ਜਿਸ ਕੋਲ ਵੀ ਥੋੜ੍ਹੀ ਜਿਹੀ ਆਮਦਨ ਸਹੀ ਹੈ ਫਾਈਨੈਂਸ਼ਲੀ, ਉਹ ਪ੍ਰਾਈਵੇਟ ਸਕੂਲਾਂ ਨੂੰ ਪ੍ਰੈਫਰ ਕਰਦੇ ਆ। ਪਰੰਤੂ ਸਾਡੇ ਕੋਲ ਵੀ ਬਹੁਤ ਬੱਚੇ ਵਧੀਆ ਨੇ, ਅਗਲੀ ਕਲਾਸ 'ਚ ਵੀ ਉਮੀਦ ਹੈ ਇਸੇ ਤਰ੍ਹਾਂ ਨੰਬਰ ਲੈਣਗੇ। ਅਸੀਂ ਵੀ ਆਪਦੇ ਦਿਲੋਂ ਮਿਹਨਤ ਕਰਦੇ ਹਾਂ, ਇਹਨਾਂ ਵਾਸਤੇ ਕੋਈ ਕਮੀ ਨਹੀਂ ਛੱਡਦੇ। ਸਕੂਲ 'ਚ ਵੀ ਕੋਈ ਸਹੂਲਤਾਂ ਨੇ, ਉਹ ਵੀ ਇਹਨਾਂ ਵਾਸਤੇ ਸਾਰੀਆਂ ਪੂਰੀਆਂ ਨੇ। ਪੜ੍ਹਾਈ ਪੱਖੋਂ ਵੀ ਇਹਨਾਂ ਵਾਸਤੇ ਅਸੀਂ ਪੂਰੀ ਦਿਲੋਂ ਮਿਹਨਤ ਕਰਦੇ ਆਂਗੇ। ਤੁਸੀਂ ਦੇਖ ਹੀ ਰਹੇ ਹੋ, ਸਕੂਲ 'ਚ ਸਭ ਕੁਛ ਪੂਰਾ ਹੈਗਾ। ਅਸੀਂ ਆਪ ਵੀ ਮਦਦ ਕਰਦੇ ਹਾਂ, ਪਿੰਡ 'ਚੋਂ ਵੀ ਸਾਨੂੰ ਸਹਿਯੋਗ ਆਉਂਦਾ। ਸਾਡੇ ਸਵਰਨ ਸਿੰਘ ਬਾਬਾ ਜੀ ਨੇ, ਇਹਨਾਂ ਨੇ ਵੀ ਸਾਡੀ ਬੜੀ ਮਦਦ ਕੀਤੀ। ਜਦੋਂ ਘੱਗਰ 'ਚ ਹੜ੍ਹ ਆਏ ਸੀ, ਉਦੋਂ ਗਰਾਊਂਡ ਖਰਾਬ ਹੋ ਗਿਆ ਸੀ ਸਾਰਾ, ਇਹਨਾਂ ਨੇ ਟਰੈਕਟਰ ਆਪਦਾ 5 ਦਿਨ ਲਗਾ ਕੇ ਅਤੇ ਸਾਡਾ ਗਰਾਊਂਡ ਸਹੀ ਕੀਤਾ। ਇਹਨਾਂ ਦੇ ਵੀ ਅਸੀਂ ਰਿਣੀ ਹਾਂ ਅਤੇ ਪਿੰਡ ਦੇ ਲੋਕਾਂ ਨੇ ਵੀ ਸਹਿਯੋਗ ਕੀਤਾ ਉਦੋਂ, ਸਟਾਫ ਨੇ ਵੀ ਅਸੀਂ ਪੈਸੇ ਪਾਏ। ਪ੍ਰਾਇਮਰੀ ਸਕੂਲ 'ਚੋਂ ਵੀ ਮੈਮ ਨੇ, ਇਹਨਾਂ ਨੇ ਵੀ ਮਦਦ ਕੀਤੀ। ਸਾਰਿਆਂ ਦੇ ਸਹਿਯੋਗ ਨਾਲ ਗਰਾਊਂਡ ਅਸੀਂ ਸਹੀ ਕੀਤਾ। ਇਸੇ ਤਰ੍ਹਾਂ ਅਸੀਂ ਸਾਰੀਆਂ ਇਹਨਾਂ ਦੀਆਂ ਜ਼ਰੂਰਤਾਂ ਬੱਚਿਆਂ ਦੀਆਂ ਜਿਹੜੀਆਂ ਉਹ ਪੂਰੀਆਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ।
ਬਿਲਕੁਲ, ਇਹਦੇ ਨਾਲ ਹੀ ਇੱਥੇ ਅਰਦਾਸ ਚੈਰੀਟੇਬਲ ਟਰਸਟ ਦੇ ਜਿਹੜੇ ਪ੍ਰਧਾਨ ਆ, ਉਹ ਵੀ ਇੱਥੇ ਆਏ ਹੋਏ ਆ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਲੱਗਿਆ। ਇਹ ਬੱਚੀ ਜਿਹੜੀ ਫੂਸ ਮੰਡੀ ਪਿੰਡ ਦੀ ਹੈ, ਸਰਦੂਲਗੜ੍ਹ ਸ਼ਹਿਰ ਨਾਲ ਲੱਗਦਾ ਹੈ। ਉਹ ਪ੍ਰਿੰਸੀਪਲ ਸਾਹਿਬਾਨ ਤੇ ਸਟਾਫ ਨੂੰ ਮੈਂ ਧੰਨਵਾਦ ਦਿੰਦਾ, ਵਧਾਈ ਦਿੰਦਾ, ਜਿਹਨਾਂ ਨੇ ਮਤਲਬ ਕਿ ਮਿਹਨਤ ਕਰਕੇ ਬੱਚੀ ਨੂੰ ਪੜ੍ਹਾਇਆ ਔਰ ਫਸਟ ਆਈ ਹੈ। ਤੇ ਮੈਂ ਤਾਂ ਇਹੀ ਕਹਿਣਾ ਵੀ ਸਕੂਲ, ਸਰਕਾਰੀ ਸਕੂਲ ਵੀ ਪਿੱਛੇ ਨਹੀਂ ਹੈ, ਸਟਾਫ ਚੰਗਾ ਹੋਣਾ ਚਾਹੀਦਾ ਹੈ, ਜਿਵੇਂ ਫੂਸ ਮੰਡੀ ਦਾ ਹੈ, ਤੇ ਬਹੁਤ ਮਿਹਨਤ ਕੀਤੀ ਹੈ, ਫਸਟ ਆਈ ਕੁੜੀ।
ਬਿਲਕੁਲ, ਇਹਦੇ ਨਾਲ ਹੀ ਸਮਾਜ ਸੇਵੀ ਖੜੇ ਆ ਇੱਕ, ਰਜੀਵ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਲੱਗਦਾ ਹੈ, ਕਿਉਂਕਿ ਅੱਜ ਵੀ ਪ੍ਰਾਈਵੇਟ ਸਕੂਲਾਂ ਨੂੰ ਤਵੱਜੋ ਵੱਧ ਦੇਣ ਲੱਗ ਗਏ ਲੋਕ, ਕਿਤੇ ਨਾ ਕਿਤੇ ਇਹਦੀ ਐਡਵਰਟਾਈਜ਼ਮੈਂਟ ਘੱਟ ਆ ਜਾਂ ਕੀ ਕਾਰਨ ਕੀ ਲੱਗਦਾ?
ਐਡਵਰਟਾਈਜ਼ਮੈਂਟ ਨੇ, ਜਿਵੇਂ ਪਿੱਛੇ ਆਪਣੇ ਪ੍ਰਿੰਸੀਪਲ ਗੁਰਦੀਪ ਕੁਮਾਰ ਜੀ ਦੱਸ ਕੇ ਹਟੇ ਨੇ ਵੀ ਆਪਣਾ ਪ੍ਰੋਫੈਸ਼ਨਲ ਦੇਖਦੇ ਆ ਹਰ ਬੰਦਾ, ਵੀ ਜਿਵੇਂ ਕੋਈ ਕਹਿੰਦੇ ਯਾਰ ਵੀ ਮੇਰਾ ਬੇਟਾ ਪ੍ਰਾਈਵੇਟ ਸਕੂਲ 'ਚ ਆ। ਮੈਂ ਤਾਂ ਹਰ ਇੱਕ ਨੂੰ ਇਹੀ ਕਹਿਣਾ ਚਾਹੂੰਗਾ, ਜਿਵੇਂ ਅੱਜ ਤੁਸੀਂ ਦੇਖ ਰਹੇ ਹੋ ਸਰਕਾਰੀ ਮਿਡਲ ਸਕੂਲ ਫੂਸ ਮੰਡੀ ਤੋਂ ਇੱਕ ਬੇਟੀ ਅੰਮਿਕਾ ਦੇਵੀ ਨੇ 8ਵੀਂ ਦੇ ਵਿੱਚ ਬਹੁਤ ਵਧੀਆ ਅੰਕ ਪ੍ਰਾਪਤ ਕਰਕੇ ਸਰਦੂਲਗੜ੍ਹ ਬਲਾਕ ਦੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਇਹ ਸਰਕਾਰੀ ਮਿਡਲ ਫੂਸ ਮੰਡੀ ਸਕੂਲ ਵਿੱਚ ਹੀ ਪੜ੍ਹਦੀ ਸੀ ਅਤੇ ਹਰੇਕ ਪੇਰੈਂਟਸ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਮੈਂ ਵੀ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਹੀ ਪੜ੍ਹਾਓ। ਮੈਂ ਦੁਬਾਰਾ ਆਪਣੀ ਅਰਦਾਸ ਕਲੱਬ ਦੀ ਪੂਰੀ ਸਮੁੱਚੀ ਟੀਮ ਨੂੰ ਵੱਲੋਂ ਇਸ ਬੱਚੀ ਨੂੰ ਮੁਬਾਰਕਾਂ ਦਿੰਦਾ ਹਾਂ ਅਤੇ ਸਾਰੇ ਸਟਾਫ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਜਿਨ੍ਹਾਂ ਨੇ ਇੰਨੀ ਮਿਹਨਤ ਦੇ ਸਦਕਾ ਬੱਚੇ ਨੂੰ ਫਸਟ ਡਿਵੀਜ਼ਨ ਬਲਾਕ ਦੇ ਵਿੱਚੋਂ ਦਵਾਈ ਹੈ।
ਬਿਲਕੁਲ। ਨਾਲ ਜਿਹੜੇ ਪਿਤਾ ਜੀ ਖੜ੍ਹੇ ਆ ਜਿਹੜੇ, ਉਹਨਾਂ ਨਾਲ ਵੀ ਗੱਲ ਕਰਦੇ ਆ, ਬੱਚੀ ਦੇ ਪਿਤਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਲੱਗ ਰਿਹਾ ਅੱਜ ਬੱਚੀ ਜਿਹੜੀ ਆ ਉਹ ਬਲਾਕ ਚੋਂ ਫਸਟ ਆਈ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਬਹੁਤ ਅੱਛਾ ਲੱਗ ਰਿਹਾ ਜੀ। ਹਾਂਜੀ।
ਧੀ ਕਿਤੇ ਨਾ ਕਿਤੇ ਅੱਜ ਵੀ ਉਹ ਲੋਕ ਹੈਗੇ ਆ, ਜਦੋਂ ਧੀ ਜੰਮੀ ਤੋਂ ਮੱਥੇ ਤੇ ਹੱਥ ਮਾਰਦੇ ਆ, ਅੱਜ ਤੁਹਾਨੂੰ ਕਿਵੇਂ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ ਜੀ। ਧੀ ਨੇ ਨਾਂ ਰੋਸ਼ਨ ਕੀਤਾ ਜੀ, ਪਿੰਡ ਦਾ ਨਾਂ ਰੋਸ਼ਨ ਕੀਤਾ, ਸਰਾਂ ਦਾ ਨਾਂ ਰੋਸ਼ਨ ਕੀਤਾ ਜੀ, ਸਕੂਲ ਦਾ ਨਾਂ ਰੋਸ਼ਨ ਕੀਤਾ ਜੀ।
ਸਾਰਿਆਂ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ, NTV ਦਾ ਧੰਨਵਾਦ ਕਰਦਾ, ਜਿਹੜੇ ਤੁਸੀਂ ਕਵਰਿੰਗ ਕਰਨ ਆਏ ਹੋ। ਅੱਜ ਅਸੀਂ ਸਰਕਾਰੀ ਮਿਡਲ ਸਕੂਲ ਫੂਸ ਮੰਡੀ ਵਿਖੇ ਖੜ੍ਹੇ ਹਾਂ ਤੇ ਪ੍ਰਾਇਮਰੀ ਸਕੂਲ ਦੀ ਵੀ ਬਿਲਡਿੰਗ ਹੈ ਜਿਹੜੀ ਉਹ ਨਾਲ ਹੀ ਹੈ, ਦੋਨੇ ਸਕੂਲ ਸਾਂਝੇ ਨੇ। ਇਹ ਬੱਚਾ ਪਹਿਲਾਂ ਸਾਡੇ ਕੋਲੇ ਪ੍ਰਾਇਮਰੀ ਸਕੂਲ 'ਚ ਹੀ ਪੜ੍ਹਦਾ ਸੀ ਤੇ ਮੈਂ ਮਾਪਿਆਂ ਦਾ ਵੀ ਬੜਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਬੜੇ ਅੱਛੇ ਸੰਸਕਾਰ ਦੇ ਕੇ ਇਹਨਾਂ ਸਕੂਲਾਂ ਦੇ ਪ੍ਰਤੀ ਜਿਹੜੀ ਨੈਗੇਟਿਵਿਟੀ ਲੋਕਾਂ ਦੇ ਵਿੱਚ ਆਮ ਦੇਖਣ ਨੂੰ ਮਿਲਦੀ ਹੈ। ਤੇ ਮੈਂ ਜੇ ਪੰਜਾਬੀ ਭਾਸ਼ਾ ਦੇ ਵਿੱਚ ਗੱਲ ਕਰਾਂ ਤਾਂ ਦੇਸੀ ਘਿਓ ਨੂੰ ਕਹਿੰਦੇ ਆ ਵੀ ਕੋਈ ਦੱਸਣਾ ਨਹੀਂ ਪੈਂਦਾ ਕਿ ਮੇਰੇ 'ਚ ਤਾਕਤ ਹੈ। ਪਰ ਦੇਸੀ ਘਿਓ ਦੇ ਵਿੱਚ ਬਹੁਤ ਸੋਹਣੀਆਂ ਐਡਸ ਲਗਾਈਆਂ ਜਾਂਦੀਆਂ, ਜਿਵੇਂ ਤੁਸੀਂ ਪਿਛਲੀ ਗੱਲ 'ਚ ਕਹਿੰਦੇ ਹੁੰਦੇ ਨਾ ਵੀ ਗੱਲ ਨੂੰ ਘੁਮਾ ਕੇ ਕਹਿਣਾ, ਮੈਂ ਸਿੱਧਾ ਵੀ ਕਿਸੇ ਵੀ ਸਕੂਲ ਦਾ ਵਿਰੋਧ ਨਹੀਂ ਕਰ ਸਕਦਾ, ਕਿਉਂਕਿ ਸਾਰੇ ਸਕੂਲ, ਜਿੰਨੀਆਂ ਵੀ ਸੰਸਥਾਵਾਂ ਸਿੱਖਿਆ ਨੂੰ ਦੇ ਪ੍ਰਤੀ ਹੁੰਦੀਆਂ ਨੇ, ਸਾਰੀਆਂ ਸੰਸਥਾਵਾਂ ਵਧੀਆ ਹੀ ਐਜੂਕੇਸ਼ਨ ਦਿੰਦੀਆਂ ਨੇ। ਪਰ ਮੈਂ ਇਹ ਕਹਿਣਾ ਵੀ ਜਿਹੜੀ ਦੇਸੀ ਘਿਓ ਦੀ ਮੈਂ ਗੱਲ ਕਰਦਾ ਵੀ ਦੇਸੀ ਘਿਓ ਨੂੰ ਦੱਸਣਾ ਨਹੀਂ ਪੈਂਦਾ ਕਿ ਮੇਰੇ 'ਚ ਤਾਕਤ ਹੈਗੀ ਹੈ। ਉਹਨਾਂ ਨੂੰ ਜਿਹੜੀਆਂ ਪ੍ਰਾਈਵੇਟ ਜਾਂ ਆਪਾਂ ਕਹਿ ਲਈਏ ਵੀ ਅੱਜ ਦੇ ਸਮੇਂ ਦੇ ਵਿੱਚ ਪ੍ਰਾਈਵੇਟ ਘਿਓ ਨੇ ਸਾਡੇ ਕੋਲੇ, ਉਹ ਬੜੀਆਂ ਵਧੀਆ ਤਸਵੀਰਾਂ ਤੇ ਸ਼ੋਆਂ ਤੇ ਸ਼ੀਸ਼ਿਆਂ ਦੀਆਂ ਬਿਲਡਿੰਗਾਂ ਦੇ ਵਿੱਚ ਹੈ ਨਾ, ਉਹਨਾਂ ਤੋਂ ਬਾਹਰ ਆ ਕੇ ਦੇਸੀ ਘਿਓ ਦੀ ਪਰਖ ਨੂੰ ਲੋਕ ਮਹਿਸੂਸ ਕਰਨ। ਅੱਜ ਸਾਡੇ ਸਾਹਮਣੇ ਰਿਜ਼ਲਟ ਨੇ। ਸਾਡੇ ਕੋਲੇ ਜੇਕਰ ਮੈਂ ਸਟਾਫ ਦੀ ਗੱਲ ਕਰਾਂ ਤਾਂ ਸਟਾਫ ਦੇ ਵਿੱਚ ਕਿਤੇ ਵੀ ਕੋਈ ਸਿੱਖਿਆ ਦੇ ਖੇਤਰ ਵਿੱਚ ਮਾਸਟਰ ਡਿਗਰੀ ਤੋਂ ਘੱਟ ਤਾਂ ਕੋਈ ਹੈ ਹੀ ਨਹੀਂ। ਡਾਕਟਰ ਵੀਰਪਾਲ ਕੌਰ ਜੀ ਖੜ੍ਹੇ ਨੇ, ਪ੍ਰਾਇਮਰੀ ਦੇ ਕੇਡਰ ਦੇ ਵਿੱਚ ਕੰਮ ਕਰ ਰਹੇ ਆ ਲਗਭਗ 22-23 ਸਾਲ ਦੇ ਵਿੱਚੋਂ। ਡਾਕਟਰੇਟ ਬੰਦੇ ਵੀ ਸਾਡੇ ਕੋਲੇ ਇੱਥੇ ਮੌਜੂਦ ਨੇ, ਪਰ ਲੋਕਾਂ ਦੀ ਅੱਖ ਪਰਖਣ ਵਾਲੀ ਥੋੜ੍ਹੀ ਜਿਹੀ ਘੱਟ ਹੈ, ਉਹ ਗੱਲ ਵੱਖਰੀ ਹੈ।
ਕਦੀ ਇਹ ਧਾਰਨਾ ਹੁੰਦੀ ਸੀ, ਧਾਰਨਾ ਲੋਕਾਂ ਦੇ ਵਿੱਚ ਕਿ ਪ੍ਰਾਇਮਰੀ ਸਕੂਲ ਦੇ ਵਿੱਚ ਟੀਚਰ ਆਉਂਦੇ ਆ, ਟਾਈਮ ਪਾਸ ਕਰਕੇ ਚਲੇ ਜਾਂਦੇ ਆ, ਤੇ ਜੇ ਮੈਡਮਾਂ ਦੀ ਗੱਲ ਕਰੀਏ ਤਾਂ ਕਹਿ ਦਿੰਦੇ ਸੀ ਆਪਦਾ ਸਵਾਟਰ ਬੁਣ ਕੇ ਚਲੇ ਜਾਂਦੀਆਂ। ਪਰ ਅੱਜ ਉਹ ਹਾਲਾਤ ਨਹੀਂ ਰਹੇ, ਕਿਉਂਕਿ ਜਿਵੇਂ ਇਹਨਾਂ ਨੇ ਦੱਸਿਆ, ਆਪਾਂ ਗੱਲ ਵੀ ਕਰਨੀ ਚਾਹਾਂਗੇ ਕਿ PhD holder ਜਿੱਥੇ ਪ੍ਰਾਇਮਰੀ ਸਕੂਲ ਨੂੰ ਪੜ੍ਹਾਉਣ, ਉਹਦਾ ਜਿਹੜਾ ਹੈ ਪੱਧਰ ਕਿੰਨਾ ਕੁ ਉੱਚਾ ਹੋਊਗਾ ਸਕੂਲ ਦਾ। ਇੱਥੇ ਮੈਡਮ ਵੀਰਪਾਲ ਜੀ ਖੜ੍ਹੇ ਆ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਲੱਗ ਰਿਹਾ? ਕਿਉਂਕਿ ਦੇਖੋ, ਇੱਕ ਪਹਿਲਾਂ ਜਦੋਂ ਵੇਖਿਆ ਹੀ ਆ, ਆਪਾਂ ਪੜ੍ਹਦੇ ਵੀ ਹੁੰਦੇ ਸੀ, ਪੜ੍ਹਾਉਂਦੇ ਵੀ ਹੁੰਦੇ ਸੀ, ਉਦੋਂ ਕੀ ਹੈ 10ਵੀਂ ਜਾਂ ਪਲੱਸ 2 ਕਰਕੇ, JBT ਕਰਕੇ, ਪਰ ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ ਕਿਉਂਕਿ PhD ਕਰਕੇ ਪ੍ਰਾਇਮਰੀ ਸਕੂਲ ਨੂੰ ਪੜ੍ਹਾ ਰਹੇ ਹੋ?
ਸਰ, ਆਪਣੇ ਕਿੱਤੇ ਪ੍ਰਤੀ ਸਮਰਪਿਤ ਦੀ ਭਾਵਨਾ, ਇਹ ਤਾਂ ਕੋਈ ਵੀ ਕਿੱਤਾ ਜਿਹੜਾ ਮਾੜਾ ਨਹੀਂ ਹੁੰਦਾ, ਭਾਵੇਂ ਅਸੀਂ ਡਾਕਟਰੇਟ ਕਰੀਏ, ਭਾਵੇਂ ਮਾਸਟਰ ਡਿਗਰੀ ਕਰੀਏ। ਜਦੋਂ ਅਸੀਂ ਇਸ ਫੀਲਡ 'ਚ ਆ ਗਏ ਨਾ, ਵੀ ਅਸੀਂ ਆਪਣੇ ਬੱਚਿਆਂ ਪ੍ਰਤੀ ਜੋ ਵੀ ਸਾਡਾ ਫਰਜ਼ ਬਣਦਾ, ਸਾਡੀ ਡਿਊਟੀਜ਼ ਜੋ ਹੈਗੀਆਂ ਨੇ, ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ ਵੀ ਸਾਡੇ ਬੱਚੇ ਹਰ ਇੱਕ ਐਕਟੀਵਿਟੀ ਜੋ ਵੀ ਹੈਗੀ ਆ, ਮਤਲਬ ਸਪੋਰਟਸ ਦੀ ਲਾ ਲਓ ਜਾਂ ਅਦਰ ਐਕਟੀਵਿਟੀਜ਼ 'ਚ ਲਾ ਲਓ। ਫੂਸ ਮੰਡੀ ਦਾ ਪਹਿਲਾਂ ਵੀ ਦੇਖੋ, ਇੱਥੋਂ ਆਪਣੇ ਸੁਜਾਨ ਕੌਰ ਨੇ ਪੰਜਾਬ ਟੌਪ ਕੀਤਾ ਸੀ। ਭਾਵੇਂ ਘੱਗਰ ਦੀ ਮਾਰ ਕਰਕੇ ਵੀ ਸਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਸਾਡਾ ਸਟਾਫ ਵਧਾਈ ਦਾ ਪਾਤਰ ਆ ਵੀ ਸਾਡੀ ਜਿਹੜੀ ਬੱਚੀ ਅਮਰੀਕਾ ਨੇ ਬਲਾਕ ਦੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ, ਤੇ ਅਸੀਂ ਸਾਰੇ ਸਟਾਫ ਨੂੰ, ਮਤਲਬ ਪਿੰਡ ਵਾਸੀਆਂ ਨੂੰ, ਇਹਨਾਂ ਦੇ ਫਾਦਰ ਸਾਹਿਬ ਨੂੰ ਮੁਬਾਰਕਬਾਦ ਦਿੰਦੇ ਆ। ਤੇ ਸਾਡੀ ਇਹੀ ਕੋਸ਼ਿਸ਼ ਰਹੇਗੀ ਵੀ ਸਾਡੇ ਬੱਚੇ, ਮਤਲਬ ਅਸੀਂ ਵੀ ਮਿਹਨਤ ਕਰਦੇ ਹਾਂ ਤੇ ਚਲੋ ਸਮਾਜ ਦਾ ਤੇ ਸਕੂਲ ਦਾ ਤਾਂ ਆਪਾਂ ਸਮਝਦੇ ਹਾਂ ਵੀ ਆਪਸ ਦੇ ਵਿੱਚ ਬਹੁਤ ਇੱਕ ਦੂਜੇ ਨਾਲ ਕੋਰਿਲੇਟ ਨੇ। ਜੇ ਸਮਾਜ ਸਾਨੂੰ ਸਹਿਯੋਗ ਦਿੰਦਾ, ਅਸੀਂ ਵੀ ਮਤਲਬ ਆਪਣੇ ਕਿੱਤੇ ਨੂੰ ਉਸ ਤੋਂ ਵੀ ਵੱਧ ਵਧੀਆ ਮਿਹਨਤ। ਹਾਂਜੀ।
ਛੋਟੇ ਬੱਚਿਆਂ ਦਾ ਮਾਈਂਡ ਲੈਵਲ ਜਾਂ ਕਹਿ ਸਕਦੇ ਆ, ਉਹ ਥੋੜਾ ਜਿਹਾ ਮੈਂਟੈਲਿਟੀ ਵੀ ਉਹਨਾਂ ਦੀ ਚੇਂਜ ਹੋਈ ਹੋਊਗੀ, ਕਿਉਂਕਿ ਤੁਸੀਂ ਉਹ ਗੱਲਾਂ ਵੀ ਦੱਸਦੇ ਹੋਵੋਗੇ ਜਿਹੜੀਆਂ ਪੰਜਵੀਂ ਕਲਾਸ ਦੇ ਬੱਚਿਆਂ ਨੂੰ।
ਹਾਂਜੀ, ਪਹਿਲਾਂ ਤਾਂ ਬੱਚਿਆਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਡਾਕਟਰ, ਜਦੋਂ ਉਹ ਪੁੱਛਦੇ ਨੇ ਵੀ ਮੈਡਮ ਕਾਹਦੇ ਡਾਕਟਰ ਨੇ ਜੀ, ਫਿਰ ਉਹਨਾਂ ਨੂੰ ਦੱਸਿਆ ਜਾਂਦਾ ਵੀ ਅਸੀਂ ਕਿਤਾਬਾਂ ਵੀ ਸਾਹਿਤ ਨਾਲ ਜੁੜੇ ਹਾਂ, ਵੀ ਸਾਹਿਤ ਦੇ ਉੱਪਰ ਮਤਲਬ ਕੰਮ ਕੀਤਾ, ਤੇ ਉਹ ਡਿਗਰੀ ਵਾਲਿਆਂ ਨੂੰ ਵੀ ਜਿਹੜਾ ਵੀ ਮਤਲਬ ਅਸੀਂ ਖੋਜ ਕੀਤੀ ਆ ਤਾਂ ਡਾਕਟਰ ਕਿਹਾ ਜਾਂਦਾ। ਬੱਚਿਆਂ ਨੂੰ ਮਤਲਬ ਇਹ ਬੜਾ ਸਮਝਾਉਣਾ ਪੈਂਦਾ। ਤੇ ਬਾਕੀ ਜੀ ਮਤਲਬ ਕੋਸ਼ਿਸ਼, ਬੱਚੇ ਸਮਝਦੇ ਨੇ ਇਹਨਾਂ ਚੀਜ਼ਾਂ ਨੂੰ। ਪੇਰੈਂਟਸ ਦਾ ਵਧੀਆ ਸਹਿਯੋਗ ਆ, ਪਿੰਡ ਦਾ ਵਧੀਆ ਸਹਿਯੋਗ ਆ, ਸਾਡੇ ਟੀਚਰ ਸਾਰੇ ਬਹੁਤ ਮਿਹਨਤੀ ਨੇ ਜੀ। ਧੰਨਵਾਦ।
ਧੰਨਵਾਦ ਜੀ। ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਜਿੰਨੇ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਲੋਕ ਬੱਚੇ ਪੜ੍ਹਾ ਰਹੇ, ਉਹਨਾਂ ਨੂੰ ਇੱਕ ਵਾਰੀ ਅਪੀਲ ਕਰਾਂਗੇ ਕਿ ਇੱਕ ਵਾਰ ਸਰਕਾਰੀ ਸਕੂਲ ਦੀ ਜਿਹੜੀ ਆ ਉਹ ਵਿਜ਼ਿਟ ਜ਼ਰੂਰ ਕਰਵਾਉਣ। ਇਹਦੇ ਨਾਲ ਹੀ ਅਜੇ ਤੱਕ ਜੇ ਇਸ ਚੈਨਲ ਨੂੰ ਤੁਸੀਂ ਫੋਲੋ ਜਾਂ ਲਾਈਕ ਨਹੀਂ ਕੀਤਾ, ਉਹ ਵੀ ਕਰ ਦਿਓ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ। ਇਸ ਬੱਚੀ ਨੂੰ ਵਧਾਈਆਂ ਜਿਹੜੀਆਂ ਉਹ ਕਮੈਂਟ ਦੇ ਵਿੱਚ ਦੇਣਾ ਨਾ ਭੁੱਲਿਓ। ਇਹਦੇ ਨਾਲ ਹੀ ਅਗਲੀ ਅਪਡੇਟ ਦੇ ਨਾਲ ਮਿਲਦੇ ਹਾਂ। ਕੈਮਰਾ ਪਰਸਨ ਸੰਦੀਪ ਦੇ ਨਾਲ ਸੁਖਵਿੰਦਰ ਨਿੱਕੋ, NTV Punjabi, Sardulgarh ਤੋਂ।